ਮੈਂ ਘਰ ਨੂੰ ਵਗ ਗਿਆ, ਬਾ ਘਰੋਂ ਆਉਂਦੇ ਨੂੰ ਤਾਂ ਅੱਗ ਉਹ ਉੱਥੇ ਹੀ ਦਿਸੀ ਹੈ ਮੈਨੂੰ ਵੀ ਪਸ਼ੂਆਂ ਦਾ ਰੜਾਟ ਸੁਣ ਗਿਆ ਜਦੋਂ, ਬਾ ਉਦੋਂ ਆ ਕੇ ਦੇਖਿਆ ਕਿ ਗਾਂ ਲਵੇ। ਨਾ ਜੀ, ਖੁੱਲੀਆਂ ਤੀਆਂ, ਆਹ ਦੇਖੋ ਹੁਣ ਜਿਵੇਂ ਪਈਆਂ, ਬਸ ਐਂ ਤੜਫ ਤੜਫ ਕੇ ਮਰ ਗਈਆਂ।
ਬਣਿਆ ਹੋਇਆ ਬਾਗਲ ਪੱਕਾ।
ਬਾੜ ਦਾ ਬਾਗਲ ਬਣਿਆ ਹੋਇਆ ਸੀ। ਹਾਂ, ਖੁੱਲੀਆਂ ਤੀਆਂ। ਨਾ ਜੀ, ਕੋਈ ਨਹੀਂ ਬਚਿਆ, ਜਿੰਨੇ ਮੈਂ ਚਾਰਦਾ ਇੱਕ ਵੀ ਨਹੀਂ ਬਚਿਆ।
ਤੇ ਤੁਹਾਡਾ ਫਿਰ ਗੁਜ਼ਾਰਾ ਸਾਰਾ ਇਹਦੇ ਉੱਪਰ?
ਇਸੇ ਤੇ ਤੀ, ਉਹ ਇਹਨਾਂ ਤੋਂ ਬਿਨਾਂ ਤਾਂ ਹੋਰ ਕਰ ਨਹੀਂ ਸਕਦੇ ਕੁਛ। ਉਹ ਇੱਕ ਗਈ ਤੀ ਭੱਜ ਕੇ, ਉਹ ਉੱਥੇ ਜਾ ਮਰੀ, ਉਹ ਵੀ ਮਰ ਗਈ।
ਕੁੜੀ ਦਾ ਵਿਆਹ ਕਰਨਾ।
ਕੁੜੀ ਦਾ ਵਿਆਹ ਕਰਨਾ ਸੀਗਾ, ਕੁੜੀ ਦਾ ਮਾਰਾ ਤਰਲੇ ਲਈ ਜਾਂਦਾ ਸੀ। ਇਹ
ਉਹ ਗੱਡੀ ਬੁਲਾਈ ਨਹੀਂ ਹੈਗੀ, ਕਹਿੰਦੇ ਆ ਰਹੀ, ਆ ਰਹੀ ਆ।
ਹੁਣ ਤਾਂ ਕੀ ਕਰੂਗਾ ਕਿ?
ਹੁਣ ਗੱਡੀ ਦੀ ਅੱਗ ਬਹੁਤ ਜ਼ਿਆਦਾ ਜੀ, ਤੁਹਾਨੂੰ ਬਹੁਤ ਜ਼ਿਆਦਾ। ਇੱਧਰ ਤਾਂ ਰੋਕੋ।
ਆਹ ਪਾਸੇ ਚ ਦੁਬਾਰੇ ਆ ਸਕਦੀ ਹੈ।
ਟਾਈਮ ਹੀ ਨਹੀਂ ਮਿਲਿਆ ਬਾਈ, ਅਸੀਂ ਕੋਲ ਖੜੇ ਤੇ ਹਿੰਮਤ ਹੀ ਨਹੀਂ ਪਈ ਕਿਸੇ, ਕਿਹੜਾ ਇੰਨੀ ਅੱਗ 'ਚ ਵੜਦਾ। ਨਾ, ਬਹੁਤ ਜ਼ਿਆਦਾ ਅੱਗ ਆ ਇਹਦੇ ਵਿੱਚ ਤਾਂ, ਇਹਦੇ ਵਿੱਚ ਨਾ ਵੜਿਓ, ਅੱਗ ਆ। ਉਹ ਵੱਡਾ ਪਾਈਪ ਲੈ ਲੈਂਦਾ।
41 ਪਸ਼ੂ ਤੀ ਜੀ ਇਹ ਸਾਹਮਣੇ ਪਏ ਨੇ। 19 ਬੱਕਰੀਆਂ ਤੀ, 21 ਭੇਡਾਂ ਤੀ।
ਕਿਵੇਂ ਲੱਗੀ ਅੱਗ, ਕੀ ਕਾਰਨ?
ਇਹ ਤਾਂ ਅੱਗ ਇੱਧਰੋਂ ਆਈ ਆ, ਮੈਨੂੰ ਤਾਂ ਕੋਈ ਇਹੋ ਜਿਹਾ ਹੈ ਹੀ ਨਹੀਂ ਸੀਗਾ ਵੀ ਅੱਗ ਇੱਥੇ ਆ ਜੂਗੀ। ਅੱਗ ਤਾਂ ਉਹ ਉੱਧਰ ਫਿਰਦੀ ਸੀ। ਮੈਂ ਘਰ ਨੂੰ ਵਗ ਗਿਆ, ਬਾ ਘਰੋਂ ਆਉਂਦੇ ਨੂੰ ਤਾਂ ਅੱਗ ਉਹ ਉੱਥੇ ਹੀ ਦਿਸੀ ਆ ਮੈਨੂੰ ਵੀ ਪਸ਼ੂਆਂ ਦਾ ਰੜਾਟ ਸੁਣ ਗਿਆ ਜਦੋਂ, ਬਾ ਉਦੋਂ ਆ ਕੇ ਦੇਖਿਆ ਕਿ ਗਾਂ ਲਵੇ। ਨਾ ਜੀ, ਖੁੱਲੀਆਂ ਤੀਆਂ, ਆਹ ਦੇਖੋ ਹੁਣ ਜਿਵੇਂ ਪਈਆਂ, ਬਸ ਐਂ ਤੜਫ ਤੜਫ ਕੇ ਮਰ ਗਈਆਂ।
ਬਣਿਆ ਹੋਇਆ ਬਾਗਲ ਪੱਕਾ।
ਬਾੜ ਦਾ ਬਾਗਲ ਬਣਿਆ ਹੋਇਆ ਸੀ। ਹਾਂ, ਖੁੱਲੀਆਂ ਤੀਆਂ। ਨਾ ਜੀ, ਕੋਈ ਨਹੀਂ ਬਚਿਆ, ਜਿੰਨੇ ਮੈਂ ਚਾਰਦਾ ਇੱਕ ਵੀ ਨਹੀਂ ਬਚਿਆ।
ਅੱਛਾ, ਤੁਹਾਡਾ ਫਿਰ ਗੁਜ਼ਾਰਾ ਸਾਰਾ ਇਹਦੇ ਉੱਪਰ?
ਇਸੇ ਤੇ ਤੀ, ਉਹ ਇਹਨਾਂ ਤੋਂ ਬਿਨਾਂ ਤਾਂ ਹੋਰ ਕਰ ਨਹੀਂ ਸਕਦੇ ਕੁਛ। ਉਹ ਇੱਕ ਗਈ ਤੀ ਭੱਜ ਕੇ, ਉਹ ਉੱਥੇ ਜਾ ਮਰੀ, ਉਹ ਵੀ ਮਰ ਗਈ।
ਕੁੜੀ ਦਾ ਵਿਆਹ ਕਰਨਾ।
ਕੁੜੀ ਦਾ ਵਿਆਹ ਕਰਨਾ ਸੀਗਾ, ਕੁੜੀ ਦਾ ਮਾਰਾ ਤਰਲੇ ਲਈ ਜਾਂਦਾ ਸੀ। ਇਹ ਜੀ ਮੇਰੇ ਕੋਲੇ ਸਹੀ ਲਾਈਏ ਜੇ ਆਪਾਂ 5 5.5 ਤੱਕ ਤੀ। ਜੇ ਹੁਣ ਮੈਂ 10 ਕਹਾਂ ਜਾਂ 8 ਕਹਾਂ, ਉਹ ਨਹੀਂ ਬਣਦਾ।
5.5 ਲੱਖ। ਜੇ 40 ਇਹਦੇ ਨਾਲ ਜਾਨਵਰ ਲੈ ਕੇ ਤਾਂ ਇੰਨੇ ਦੇ ਆਉਣਗੇ।
ਹਾਂ ਹਾਂ, ਇੰਨੇ ਦੇ ਆਉਣਗੇ। ਹਾਂ, 5 5.5 ਲੱਖ ਦੇ ਜਣੇ ਇੰਨੇ ਕੁ ਬਣਦੇ ਨੇ। ਜੇ ਆਮ ਵੀ ਵੇਚ ਗਈ ਆਪਾਂ, ਇੰਨੇ ਕੁ ਬਣਦੇ ਨੇ। ਹੁਣ ਨਜਾਇਜ਼ ਜੇ ਮੈਂ 7 8 ਦੇ ਕਹਿਦਾ, ਉਹਦਾ ਕੋਈ ਫਾਇਦਾ ਨਹੀਂ।
ਲੱਗਦਾ ਕਿ ਅਗਰ ਤੁਸੀਂ ਨੇੜੇ ਹੁੰਦੇ ਤਾਂ?
ਨੇੜੇ ਜੇ ਲਵੇ ਹੁੰਦਾ ਕਿਤੇ, ਮੈਂ ਤਾਂ ਘਰੇ ਰੋਟੀ ਖਾਣੇ ਗਿਆ ਸੀ। ਜੇ ਕਿਤੇ ਇੱਥੇ ਆ ਗਿਆ, ਨਾਲੇ ਨੂੰਹ ਨੂੰ ਮਚਾਉਂਦਾ ਵਿੱਚ, ਨਾਲੇ ਆਪ ਮੱਚਦਾ।
ਉਹ ਵੀ ਭੱਜ ਕੇ ਨਿਕਲ।